ਆਵਾਜ਼ ਨਹੀਂ ਆਈ। ਫੋਨ ਤੋਂ ਰੋਜੋ। Okay, ready? Sorry. ਇਹ ਪਹਿਲਾਂ ਤਾਂ ਹੀ ਵਧਾਈਆਂ ਦੋ ਮੁੰਡੇ ਨੂੰ ਪਹਿਲਾਂ ਤਾਂ।
ਬਹੁਤ ਬਹੁਤ ਮੁਬਾਰਕ।
ਇਹਨੇ SSC ਦਾ ਜਿਹੜਾ ਫਿਜ਼ੀਕਲ ਟ੍ਰਾਇਲ ਆ, ਉਹ ਪਾਸ ਕਰ ਲਿਆ। ਨੰਬਰ ਵੀ ਵਧੀਆ।
ਜਿਆਦੀ ਨਾ ਤੋੜ ਬਸ।
ਹਾਂਜੀ।
ਮੈਂ ਤਾਂ ਜੀ
ਓਏ, ਦੋ ਸ਼ਬਦ ਸੁਣੋ।
ਸੁਣੋ ਸੁਣੋ ਵੀ।
ਦੇਖੋ, ਮੇਰੀ ਤਰਫ ਤੋਂ ਤਾਂ ਇਹ ਲੱਗਿਆ ਤੁੱਕਾ ਬਿਲਕੁਲ, ਪਰ ਇਹਦਾ ਜਿਹੜਾ ਸਾਰਾ ਕ੍ਰੈਡਿਟ ਆ ਉਹ ਮੈਂ ਕੋਚ ਸਾਹਿਬ ਨੂੰ ਦਊਂਗਾ, ਕਿਉਂਕਿ ਮੇਰੇ 'ਚ ਜੇ ਕਿਉਂਕਿ ਮੇਰਾ ਪਹਿਲੇ ਚੱਕਰ 'ਚ ਹੀ ਰੁਕਣ ਨੂੰ ਮਨ ਕਰਿਆ ਹੋਇਆ ਸੀਗਾ ਔਰ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਨਾ 25 ਸਾਲਾਂ ਦੀ ਜ਼ਿੰਦਗੀ 'ਚ ਪਹਿਲੀ ਵਾਰ ਇੰਨੀ ਹਰਾਸ਼ ਕੰਡੀਸ਼ਨ 'ਚ ਰਹਿ ਕੇ ਆਇਆ।
ਕੋਲ ਕਰ ਲਓ ਕੈਮਰਾ।
26 ਘੰਟੇ ਜਾ ਕੇ 5 ਕਿਲੋਮੀਟਰ ਦੌੜਨਾ ਤੇ ਚੌਥੇ ਚੱਕਰ 'ਚ ਮੇਰਾ ਰੁਕਣ ਨੂੰ ਮਨ ਕਰਿਆ ਹੈ। ਪਰ ਪੰਜਵੇਂ ਚੱਕਰ 'ਚ ਜਦੋਂ ਮੈਂ ਕੋਚ ਸਾਹਿਬ ਬਾਰੇ ਸੋਚਿਆ ਔਰ ਜਦੋਂ ਮੈਂ ਉਹਨਾਂ ਦਾ ਨਾਮ ਲਿਆ, ਇੰਨੀ ਕੁ ਜ਼ਿਆਦਾ ਹਿੰਮਤ ਆਈ ਨਾ, ਜਿਹੜੇ ਮੁੰਡਿਆਂ ਨੇ ਐਕਸੀਲੈਂਟ ਮਾਰਿਆ 21 ਮਿੰਟਾਂ ਦੇ ਵਿੱਚ, ਉਹਨਾਂ ਨੂੰ ਵੀ ਕੱਟਿਆ ਪੰਜਵੇਂ ਚੱਕਰ 'ਚ। ਇਹੋ ਜਿਹੀ ਸਪਰੇਅ ਮਾਰੀ। ਉਹਦਾ ਸਾਰਾ ਕ੍ਰੈਡਿਟ ਵੀ ਮੈਂ ਕੋਚ ਸਾਹਿਬ ਨੂੰ ਦਊਂਗਾ, ਕਿਉਂਕਿ ਕਈ ਵਾਰ ਜਦੋਂ ਮੈਂ ਤੁਰਿਆ ਵੀ ਜਾਂਦਾ ਹੁੰਦਾ ਸੀ ਨਾ, ਕਈ ਵਾਰ ਕਿਸੇ ਬੱਚੇ ਨੂੰ ਸਮਝਾ ਰਹੇ ਹੁੰਦੇ ਸੀ। ਇੱਕ ਦਿਨ ਮੇਰੇ ਤੁਰੇ ਜਾਂਦੇ ਤੇ ਕੰਨ 'ਤੇ ਗੱਲ ਪੈ ਗਈ ਇੱਕ। ਇਹ ਕਹਿੰਦੇ ਵੀ ਜੇ ਜ਼ਿਆਦਾ ਜ਼ੋਰ ਲਗਾ ਦਾਂਗੇ ਤਾਂ 5 ਮਿੰਟ ਸਾਹ ਔਖਾ ਹੋਊਗਾ ਕਿ ਬੰਦਾ ਮਰਨ ਨਹੀਂ ਲੱਗਿਆ, ਜੇ ਤੁਸੀਂ ਮਰਨ ਲੱਗੋਗੇ ਤਾਂ ਅਸੀਂ ਚੁੱਕ ਕੇ ਲੈ ਜਾਂਗੇ। ਉਹ ਮੇਰੇ ਗੱਲ ਕੰਨ 'ਚ ਰਹਿ ਗਈ। ਮੈਨੂੰ ਇਹ ਸੀਗਾ ਕਿ ਜੇ ਮੈਂ ਮਰ ਜੂੰਗਾ ਤਾਂ ਕੁੱਤੇ ਵਾਲੀ ਮੌਤ ਥੋੜ੍ਹਾ ਨਾ ਮਰੂੰਗਾ ਉੱਥੇ।
ਐਂਬੂਲੈਂਸ ਤੋਂ
ਵੈਸੇ ਐਂਬੂਲੈਂਸ ਲੈ ਜਾਂਦੀ ਹੈ, ਚੁੱਕ ਕੇ ਲੈ ਜਾਂਦੀ ਹੈ।
ਐਂਬੂਲੈਂਸ ਤੋਂ ਭਾਵੁਕ ਨਹੀਂ ਹੋਣਾ,
ਔਰ ਮੈਂ ਇੱਕ ਨਾ ਛੋਟੀ ਜਿਹੀ ਤੁਹਾਨੂੰ ਚਲੋ ਸਟੋਰੀ ਵੀ ਸੁਣਾਉਂਗਾ।
ਭਾਵੁਕ ਨਹੀਂ ਹੋਣਾ ਬਸ।
ਇੱਕ ਨਾ ਅਮਰੀਕਾ ਦਾ ਇੱਕ ਬਹੁਤ ਤਕੜਾ ਆਰਕੀਟੈਕਟ ਹੋਇਆਗਾ ਤੇ ਜਦੋਂ ਆਪਦੀ ਰਿਟਾਇਰਮੈਂਟ ਦੇ ਕੋਲੇ ਸੀਗਾ, ਰਿਟਾਇਰਮੈਂਟ ਮਤਲਬ ਕਿ ਇੱਕ ਦਿਨ ਰਹਿ ਗਿਆ ਸੀਗਾ ਉਹਦੇ, ਉਹਨੂੰ ਬੌਸ ਨੇ ਉਹਨੂੰ ਬੁਲਾਇਆ ਦਫ਼ਤਰ ਦੇ ਵਿੱਚ ਤੇ ਉਹ ਤਾਂ ਸਾਰਾ ਹੈਂਡਓਵਰ ਕਰ ਰਿਹਾ ਸੀ ਉਹਨੂੰ ਵੀ ਭਾਈ ਮੈਂ ਹੁਣ ਚੱਲਿਆ, ਬਾਏ ਬਾਏ। ਤੇ ਪਰ ਉਹਦਾ ਜਿਹੜਾ ਬੌਸ ਸੀਗਾ ਉਹ ਕਹਿੰਦਾ ਯਾਰ ਤੂੰ 6 ਮਹੀਨੇ ਰੁਕ ਜਾ। ਉਹ ਕਹਿੰਦਾ ਨਹੀਂ, ਮੈਂ ਹੁਣ ਨਹੀਂ ਰੁਕ ਸਕਦਾ। ਚਲੋ ਉਹਨੇ ਮਨਾ ਲਿਆ। ਉਹ ਕਹਿੰਦਾ ਲਾਸਟ ਪ੍ਰੋਜੈਕਟ ਹੈ, ਤੂੰ ਇਹਨੂੰ ਕੰਪਲੀਟ ਕਰ ਕਿਸੇ ਤਰੀਕੇ ਨਾਲ ਨਾ। ਚਲੋ ਜਿਹੜੇ ਬੰਦੇ ਨੇ ਕਿਸੇ ਬੰਦੇ ਨਾਲ 20-25 ਸਾਲ ਕੰਮ ਕੀਤਾ ਹੋਵੇ, ਉਹ ਬੰਦਾ ਮੰਨ ਜਾਂਦਾ, ਚਲੋ ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ। ਤੇ ਜਦੋਂ ਉਹਨੇ ਉਹਦਾ ਮੈਪ ਤਿਆਰ ਕੀਤਾ, ਉਦੋਂ ਵੀ ਮਨ ਨਹੀਂ ਲਾਇਆ। ਫਿਰ ਜਦੋਂ ਕੰਸਟਰਕਸ਼ਨ ਦਾ ਕੰਮ ਸਟਾਰਟ ਹੋਇਆ, ਉਦੋਂ ਵੀ ਜਿਹੜਾ ਉਸ 'ਚ ਮਟੀਰੀਅਲ ਯੂਜ਼ ਹੋਇਆ, ਉਹ ਮਤਲਬ ਕਿ ਆਪ ਧਿਆਨ ਨਹੀਂ ਦਿੱਤਾ ਵੀ ਤੁਰੇ ਫਿਰਦੇ ਇਹਨੇ ਕੰਮ ਕਰਾਤਾ। ਪੇਂਟ ਦਾ ਟਾਈਮ ਆਇਆ, ਉਹਦਾ ਐਲੀਵੇਸ਼ਨ, ਚਲੋ ਜੋ ਵੀ ਉਹਨੇ ਪ੍ਰੋਜੈਕਟ ਤਿਆਰ ਕੀਤਾ, ਦਿਲ ਨਹੀਂ ਲਾਇਆ, ਬਿਲਕੁਲ ਦਿਲ ਨਹੀਂ ਲਾਇਆ। ਜਿੱਦਣ ਉਹ ਪ੍ਰੋਜੈਕਟ ਕੰਪਲੀਟ ਹੋਇਆ, ਖੁਸ਼ੀ ਖੁਸ਼ੀ ਉੱਥੇ ਗਿਆ ਆਫਿਸ 'ਚ ਵੀ ਲਓ ਭਾਈ ਆਹ ਲਓ ਚਾਬੀਆਂ, ਹੋ ਗਿਆ ਕੰਪਲੀਟ। ਜਦੋਂ ਉਹ ਚਾਬੀਆਂ ਆਪਦੇ ਬੌਸ ਨੂੰ ਫੜਾਉਂਦਾ ਹਨਾ, ਤੇ ਉਹਦਾ ਬੌਸ ਉਹਨੂੰ ਵਾਪਸ ਉਹਦੇ ਹੱਥ 'ਤੇ ਧਰ ਦਿੰਦਾ। ਉਹ ਕਹਿੰਦਾ ਮੇਰੀ ਤਰਫ ਤੋਂ ਤੁਹਾਨੂੰ ਪ੍ਰੈਜ਼ੈਂਟ ਸੀਗਾ, ਗਿਫਟ ਹੈ ਤੇਰੇ ਲਈ, ਤੂੰ ਇੰਨੇ ਸਾਲ ਮੇਰੇ ਨਾਲ ਕੰਮ ਕੀਤਾ, ਇਹ ਤੇਰਾ। ਤੇ ਉਹ ਮੱਥੇ ਤੇ ਹੱਥ ਮਾਰਦਾ, ਕਹਿੰਦਾ ਕਾਸ਼ ਮੈਂ ਮਨ ਲਾ ਲੈਂਦਾ, ਆਖਰੀ ਉਹ ਸੀ। ਉਵੇਂ ਹੀ ਤੁਹਾਡੀ ਰੇਸ ਹੈ, ਬਾਅਦ ਚੋਂ ਕਾਸ਼ ਹੀ ਰਹਿ ਜਾਂਦਾ ਯਾਰ ਵੀ ਜ਼ੋਰ ਲਾ ਲੈਂਦੇ, ਕਿੱਡੀ ਗੱਲ ਸੀਗੀ।
ਸ਼ਾਬਾਸ਼।
90% ਬੰਦਿਆਂ ਨਾਲ ਭਾਰ ਮੇਰਾ ਅੱਜ ਵੱਧ ਆ, ਮਸਲਸ ਮੇਰੇ ਜ਼ਿਆਦੇ ਨੇ, ਫੈਟ ਜ਼ਿਆਦਾ ਹੈ ਨਾ। ਔਰ ਜ਼ਿੰਦਗੀ 'ਚ ਕਦੇ ਕੋਈ ਗੇਮ ਨਹੀਂ ਕੀਤੀ ਹੈਗੀ, ਪਰ ਫਿਰ ਵੀ ਜੇ ਮੈਨੂੰ ਅੱਜ ਵੀ ਦੌੜਨ ਲਈ ਕਹਿ ਦੇਣ, ਹੁਣ ਵੀ ਦੌੜਨ ਲਈ ਕਹਿ ਦੇਣ, ਮੈਂ ਆਪਦੀ ਤਰਫ ਤੋਂ ਪੂਰੀ ਕੋਸ਼ਿਸ਼ ਕਰਦਾ, ਆਪਦੀ ਤਰਫ ਤੋਂ ਬੈਸਟ ਦੋ, ਬਾਕੀ ਪਰਮਾਤਮਾ ਨੂੰ ਪਤਾ। ਦੇਖੋ, ਇੱਕ ਗੱਲ, ਰੋਜ਼ ਸਵੇਰ ਉੱਠ ਕੇ thank you ਕਰਿਆ ਕਰੋ, ਡੈਸਟੀਨੀ ਤੁਹਾਨੂੰ ਬਹੁਤ ਸਹੀ ਜਗ੍ਹਾ ਤੇ ਲੈ ਕੇ ਆ ਗਈ। ਡੈਸਟੀਨੀ ਨੇ ਡਿਸਾਈਡ ਕੀਤਾ, ਮੈਨੂੰ ਪਤਾ ਵੀ ਨਹੀਂ ਸੀ ਪ੍ਰੀਤਮ ਫਿਟ ਨਾਮ ਦੀ ਕੋਈ ਅਕੈਡਮੀ ਹੈਗੀ ਆ, ਪਰ ਡੈਸਟੀਨੀ ਨੇ ਡਿਸਾਈਡ ਕੀਤਾ ਤੇ ਮੈਂ ਦੇਖੋ ਇੱਥੇ ਪਹੁੰਚ ਗਿਆ। ਔਰ ਦੇਖੋ, ਪਹਿਲੀ ਵਾਰ ਪਹਿਲੀ ਵਾਰ ਜ਼ਿੰਦਗੀ 'ਚ ਖੁਸ਼ੀ ਦਾ ਬੁੱਲਾ ਆਇਆ ਜਦੋਂ ਉਹਨਾਂ ਨੇ ਮੇਰਾ ਨਾਮ ਲਿਆ ਨਾ। ਮੈਂ ਉਹਨਾਂ ਨੂੰ ਦੋ ਵਾਰ ਪੁੱਛਿਆ, 2487 ਤਸੱਲੀ ਨਾਲ ਚੈੱਕ ਕਰ ਲਓ ਭਾਈ, ਕਿਤੇ ਬਾਅਦ 'ਚ ਤੁਸੀਂ ਕਹਿ ਦੋ। ਉਹ ਕਹਿੰਦੇ, ਨਹੀਂ ਨਹੀਂ, ਤੂੰ ਕਾਕਾ ਕਰ ਗਿਆ। ਔਰ ਈਵਨ ਤੁਸੀਂ ਇਹ ਦੇਖੋ, ਰੱਬ ਵੱਲੋਂ ਰੱਖਿਆ ਗਿਆ, 12 ਸੈਕਿੰਡ ਪਹਿਲਾਂ ਹੀ ਮਾਰਿਆ, ਕੋਈ ਐਕਸੀਲੈਂਸ ਨਹੀਂ ਮਾਰਿਆ। ਔਰ 150 ਚ 30 ਬੰਦਿਆਂ ਨੇ ਪਾਸ ਕੀਤਾ। ਔਰ ਇੰਨੀ ਮੂਸਲਾਧਾਰ ਬਾਰਿਸ਼ ਹੋ ਰਹੀ ਸੀ ਨਾ, ਇੰਨੀ ਮੂਸਲਾਧਾਰ ਬਾਰਿਸ਼ ਹੋ ਰਹੀ ਸੀਗੀ, ਤੇ ਵੱਡੇ ਵੱਡੇ ਜਿਹੜੇ ਸਿਕਸ ਪੈਕਸ ਵਾਲੇ ਸੀਗੇ, ਲੰਮੇ ਉੱਚੇ ਹਨਾ, ਸਟਰੋਂਗ ਮੈਨ, ਉਹ ਵੀ ਰੁਕ ਗਏ।
ਬਹੁਤ ਕੰਡੀਸ਼ਨ ਖਰਾਬ।
ਪਰ ਮੈਨੂੰ ਇਹ ਸੀਗਾ ਕਿ ਹੁਣ ਆਇਆ ਤਾਂ ਹੈਗਾ ਇੰਨੀ ਹਿੰਮਤ ਕਰਕੇ ਨਾ, ਹੁਣ ਆਰ ਪਾਰ। ਔਰ ਸਭ ਤੋਂ ਵੱਡੀ ਗੱਲ ਇਹ, ਜਦੋਂ ਮੈਂ ਘਰੋਂ ਚੱਲਿਆ ਨਾ, ਮੈਂ ਮਨ 'ਚ ਇੱਕ ਵਾਰ ਵੀ ਇਹ ਨਹੀਂ ਸੋਚਿਆ ਵੀ ਜੇ ਮੇਰਾ ਰਹਿ ਗਿਆ ਤੇ ਮੈਂ ਕੀ ਬਹਾਨਾ ਮਾਰਨਾ ਘਰੇ ਵੀ ਗੋਡੇ ਦੁਖਣ ਲੱਗ ਗਏ ਸੀ, ਮੈਂ ਸਲਿੱਪ ਕਰ ਗਿਆ ਸੀਗਾ। ਮੈਂ ਬਹਾਨੇ ਬਾਰੇ ਸੋਚਿਆ ਹੀ ਨਹੀਂ ਹੈਗਾ। ਬਸ ਮੇਰੇ ਮਨ 'ਚ ਇਹ ਸੀ ਯਾਰ ਵੀ ਜਾਣਾ ਤੇ ਹੁਣ ਕਲੀਅਰ ਹੀ ਕਰਕੇ ਆਉਣਾ।
ਬਿਲਕੁਲ।
ਹਿੰਮਤ ਰੱਖਿਆ ਕਰੋ। ਮੈਂ ਗੱਲਾਂ ਜ਼ਿਆਦਾ ਲੰਬੀਆਂ ਤਾਂ ਨਹੀਂ ਖਿੱਚ ਰਿਹਾ?
ਕੋਈ ਨਾ, ਟੇਕ your
ਹਾਂ, ਤੁਹਾਨੂੰ ਮਜ਼ਾ ਤਾਂ ਆ ਰਿਹਾ ਗੱਲ ਸੁਣ ਕੇ?
ਥੋੜੀ ਥੋੜੀ ਬਣਦੀ ਹੈ।
ਹਾਂ, ਕਿਉਂਕਿ ਇਹ ਅੱਜ ਤਾਂ ਹੈਗਾ ਮੇਰਾ ਮਨ ਖੁਸ਼, ਅੱਜ ਤਾਂ ਇਹ ਚੱਲ ਰਹੀਆਂ ਨੇ ਫ੍ਰੀ ਚ, ਇਹ ਤੋਂ ਬਾਅਦ ਲੱਗਣੇ ਪੈਸੇ, ਇਸ ਵਾਰ ਟਿਕਟ ਲੱਗਿਆ ਕਰਨੀ ਆ।
ਫੇਰ ਪੇਡ ਹੋ ਜਾਣਾ ਕੰਮ, ਪੇਡ ਹੋ ਜਾਣਾ।
ਹਾਂ,
ਸਬਸਕ੍ਰਿਪਸ਼ਨ ਲੈਣਾ ਪੈਣਾ।
ਔਰ ਰੱਬ ਵੱਲੋਂ ਇੰਨੇ ਚੰਗੇ ਦੋਸਤ ਮਿਲ ਗਏ, ਇੰਨੀਆਂ ਇਹਨਾਂ ਨੇ ਮੈਨੂੰ ਦੁਆਵਾਂ ਦਿੱਤੀਆਂ ਔਰ ਇੰਨਾ ਇਹਨਾਂ ਨੇ ਮੈਨੂੰ ਇਨਕਰੇਜ ਕੀਤਾ ਨਾ ਆਖਰੀ ਵਕਤ ਤੱਕ, ਬਹੁਤ ਜ਼ਿਆਦਾ। ਔਰ ਹੁਣ ਵੀ ਇੰਨੇ ਚੰਗੇ ਬੰਦੇ ਨੇ, ਇਹ ਕਹਿੰਦੇ 100-100 ਰੁਪਇਆ ਪਾ ਕੇ ਨਾ ਅਸੀਂ ਆਪੇ ਪਾਰਟੀ ਕਰਾਂਗੇ, ਪੈਸਾ ਕੋਈ ਨਹੀਂ।
ਅੱਛਾ, ਨਵੀਂ ਗੱਲ।
ਇਹ ਕੰਮ ਨਹੀਂ ਕਰਨਾ। ਇਹ ਨਹੀਂ ਅੱਛੀ ਗੱਲ ਆ ਨਾ ਆ ਜਾ ਹੋ ਗਈ ਚਾਚਾ, ਇਹ ਤੂੰ ਆਪ ਧਿਆਨ ਆ ਜ਼ਿਆਦਾ ਹੋ ਗਈ।
ਔਰ ਇਹਨਾਂ ਨਹੀਂ, ਇਹ ਬੰਦੇ ਬਹੁਤ ਚੰਗੇ ਨੇ ਜੀ, ਇਹਨਾਂ ਦਾ ਤਾਂ ਦੇਣ ਦੇ ਨਹੀਂ ਸਕਦਾ।
ਬੰਦੇ ਤਾਂ ਚੰਗੇ ਪੈ ਕੋਈ ਗੋਲੀ ਪਾਣੀ ਅਸੀਂ।
ਔਰ ਇੱਕ ਨਿੱਕੀ ਜਿਹੀ ਸਟੋਰੀ ਹੋਰ ਸੁਣਾਉਂਗਾ ਤੁਹਾਨੂੰ।
ਹਾਂ ਜੀ,
ਹਾਂ, ਮਤਲਬ ਕਿ ਬੜੀ ਵਧੀਆ।
ਹਾਂ
ਇੱਕ ਵਾਰ ਕੀ ਹੁੰਦਾ, ਚਾਰ ਨਾ ਅੰਡੇ ਪਏ ਹੁੰਦੇ ਆ ਮੁਰਗੀ ਦੇ, ਪੰਜਵਾਂ ਅੰਡਾ ਨਾ ਬਾਜ ਦਾ ਕੇ ਡਿੱਗ ਪੈਂਦਾ ਕਿਤੇ ਉਸ 'ਚ, ਤੇ ਉਸ ਤੇ ਮੁਰਗੀ ਬਹਿ ਜਾਂਦੀ ਆ।
ਹਾਂ,
ਜਦੋਂ ਚੂਚੇ ਨਿਕਲਦੇ ਹਨਾ, ਤੇ ਜਿਹੜਾ ਬਾਜ ਦਾ ਹੁੰਦਾ ਬੱਚਾ ਹਨਾ, ਉਹ ਵੀ ਫਿਰ ਮੁਰਗੀ ਨੂੰ ਆਪਦੀ ਮੰਮਾ ਸਮਝਣ ਲੱਗ ਜਾਂਦਾ ਹਨਾ। ਉਹ ਬੱਚੇ ਇਕੱਠੇ ਹੀ ਵੱਡੇ ਹੁੰਦੇ ਨੇ। ਇੱਕ ਪਾਸੇ ਮੁਰਗੀ ਦਾ ਬੱਚਾ ਜਿਹਨੇ ਹਨਾ, ਜਿਹਦੀ ਡੈਸਟੀਨੀ, ਫਾਈਨਲ ਡੈਸਟੀਨੀ ਉਹੀ ਹੁੰਦੀ ਹੈ ਜਿੱਥੇ ਬੈਠੇ ਹੁੰਦੇ ਨੇ, ਤੇ ਇੱਕ ਪਾਸੇ ਬਾਜ ਦਾ ਬੱਚਾ, ਉਹਦੇ ਲਈ ਤਾਂ ਉਹੀ ਮੁਰਗੀ ਮੰਮਾ ਨਾ। ਤੇ ਉਹ ਆਪਦੇ ਚਾਰ ਪੰਜ ਜਣੇ ਹਨਾ, ਜਦੋਂ ਥੋੜੇ ਜਿਹੇ ਵੱਡੇ ਹੁੰਦੇ, ਆਪਸ 'ਚ ਨਾ ਰਾਏ ਬਣਾ ਲੈਂਦੇ ਵੀ ਯਾਰ ਆਪਾਂ ਨਾ ਖੇਡਿਆ, ਜਦੋਂ ਖੇਡਦੇ ਨੇ ਵੀ ਆਪਾਂ ਇੱਕ ਦਿਨ ਉੱਡ ਕੇ ਦੇਖਦੇ ਹਾਂ। ਉਹ ਕਹਿੰਦੇ, ਤੂੰ ਪਾਗਲ ਹੋ ਗਿਆ, ਆਪਾਂ ਸੱਟ ਖਾਣੀ ਆ ਡਿੱਗ ਕੇ ਹਨਾ, ਮੂੰਹ ਬਣਾਉਣਾ ਤੇਰੇ ਪਿੱਛੇ ਲੱਗ ਕੇ, ਵੀ ਆਪਣਾ ਕੰਮ ਥੋੜ੍ਹਾ ਨਾ ਹੈਗਾ ਉੱਡਣਾ, ਆਪਣਾ ਤਾਂ ਕੰਮ ਤੁਰਨਾ ਗਾ। ਪਰ ਉਹ ਅੰਦਰੋਂ ਬਾਜ ਦਾ ਬੱਚਾ, ਭਾਵੇਂ ਉਹ ਮੁਰਗੀ ਉਹਦੇ ਲਈ ਮੰਮਾ ਸੀਗੀ, ਪਰ ਉਹ ਅੰਦਰੋਂ ਜਨੂੰਨ ਤਾਂ ਸੀਗਾ ਨਾ ਉੱਡਣ ਲਈ। ਉਹ ਇੱਕ ਦਿਨ ਰਾਏ ਬਣਾ ਲੈਂਦੇ ਆ, ਪਹਾੜੀ ਤੇ ਚਲੇ ਜਾਂਦੇ ਆ। ਜਦੋਂ ਹੀ ਉਹ ਉੱਡਣ ਲੱਗਦੇ, ਉਦੋਂ ਹੀ ਉਹਨਾਂ ਦੀ ਮੰਮਾ ਆਈ, ਦੋ ਦੋ ਥੱਪੜ ਮਾਰ ਕੇ ਉਹਨਾਂ ਨੂੰ ਲੈ ਜਾਂਦੀ ਆ ਵਾਪਸ।
ਤੇ ਹੁੰਦਾ ਕੀ ਹੈ ਕਿ ਮਤਲਬ ਕਿ ਉਹ ਆਪਦੇ ਲਾਸਟ ਸਾਹਾਂ ਤੱਕ ਨਾ, ਮਤਲਬ ਕਿ ਉਹ ਤੁਰਦਾ ਹੀ ਰਹਿੰਦਾ, ਕਦੇ ਉੱਡ ਨਹੀਂ ਸਕਦਾ। ਉਵੇਂ ਤੁਸੀਂ ਸਾਰੇ ਹੈਗੇ ਬਾਜ ਦੇ ਬੱਚੇ, ਬਸ ਤੁਸੀਂ ਆਪਦੇ ਆਪ ਨੂੰ ਪਹਿਚਾਨੋ, ਕੋਸ਼ਿਸ਼ ਕਰਿਆ ਕਰੋ। ਜੇ ਉਹ ਕੋਸ਼ਿਸ਼ ਕਰਦਾ ਤਾਂ ਉਹਨੇ ਉੱਡਣਾ ਹੀ ਸੀ। ਬਾਜ ਦਾ ਬੱਚਾ, ਬਾਜ ਦਾ ਬੱਚਾ ਕਿਉਂ ਨਹੀਂ ਉੱਡ ਸਕਦਾ?
ਇੱਕ ਹੋਰ ਚਾਚਾ, ਇੱਕ ਹੋਰ।
ਇੱਕ ਸਭ ਤੋਂ ਵੱਡੀ ਗੱਲ, ਤੁਸੀਂ ਸਵੇਰ ਸ਼ਾਮ ਨਾ thank you ਕਰਿਆ ਕਰੋ ਪਰਮਾਤਮਾ ਦਾ, ਇਸ ਧਰਤੀ ਨੂੰ ਮੱਥਾ ਟੇਕਿਆ ਕਰੋ, ਤੁਸੀਂ ਪੰਜਾਬ 'ਚ ਜਨਮ ਲਿਆ।